ਤੇਰੇ ਦੂਰ ਭੈਣ ਚ ਦੂਰ ਲਈ ਹੁਣ ਕਿਤੇ ਚੰਡੀਗੜ੍ਹ, ਕਿਤੇ ਅੰਮ੍ਰਿਤਸਰ ਹੈ। ਪਤਾ ਨਹੀਂ ਆ।
ਠੀਕ ਹੈ।
ਕੀ ਹਾਲ? ਇੱਕ ਉਹ ਆ ਸਾਹਮਣੇ ਘਰੇ, ਇਹ ਕੋਰਨਰ ਵਾਲਾ। ਆ ਦੀਨਾ ਤਸੀਲੇ।
ਭੈਣ ਚੋਦ ਢਿੱਲ ਕੀਤੀ ਜਾਂਦਾ ਸੂਰਾਂ ਨੂੰ, ਘੱਟ ਕਰ ਦੇ। ਮੁੜ ਕੇ ਕਹਿੰਦਾ ਮੇਰੇ ਕੋਲੇਸਟ੍ਰੋਲ ਬੜੇ ਵਧੇ ਆ। ਹੈਂ? ਬਸ ਠੀਕ ਹੈ, ਠੀਕ ਹੈ।
ਮਾਤਾ ਜੀ, ਕਿਵੇਂ ਹੋਇਆ ਐਕਸੀਡੈਂਟ?
ਇਹ ਲੜਕਾ ਇਧਰੋਂ ਆ ਰਿਹਾ ਸੀ ਵੰਖੇ ਵੱਲੋਂ।
ਜੀ।
ਗੱਡੀ ਵਾਲਾ ਇਧਰੋਂ ਆ ਰਿਹਾ ਬ੍ਰਹਮਪੁਰ ਵੱਲੋਂ।
ਲੜਕਾ ਕਿੱਥੇ ਜਾ ਰਿਹਾ ਸੀ?
ਹੁਣ ਮੈਂ ਤਾਂ ਭਾਂਡੇ ਮਾਂਜੇ ਕਰਦੀ, ਮੈਨੂੰ ਇੰਨਾ ਤਾਂ ਨਹੀਂ ਪਤਾ ਵੀ ਕਿੱਥੇ ਜਾ ਰਿਹਾ ਸੀ। ਉਹ ਤਾਂ ਬਾਅਦ ਚ ਪਤਾ ਲੱਗਾ ਵੀ ਉਹ ਦੋਦਮਾ ਨੂੰ ਜਾਣ ਰਿਹਾ ਸੀ।
ਮੁੰਡਾ ਦੋਦਵਾ ਨੂੰ ਜਾ ਰਿਹਾ।
ਹਾਂ, ਤੇ ਗੱਡੀ ਵਾਲੇ ਕੋਲੋਂ ਕੰਟਰੋਲ ਨਹੀਂ ਹੋਈ ਗੱਡੀ, ਜਾ ਕੇ ਤੇ ਵਿੱਚ ਵੱਜ ਗਈ ਉਹਦੇ ਮੁੰਡੇ ਦੇ।
ਨਹੀਂ, ਗੱਡੀ ਤੇ ਸਿੱਧੇ ਜਾ ਰਹੀ ਸੀ ਤਾਂ ਮੁੰਡਾ ਦੋਦਵਾ ਨੂੰ ਟਰਨ ਕਰ ਰਿਹਾ।
ਹਾਂ, ਹੁਣ ਇੰਨਾ ਨਹੀਂ ਪਤਾ ਵੀ ਗੱਡੀ ਵਾਲੇ ਦਾ, ਉਹਦੇ ਕੋਲ ਨਹੀਂ ਕੰਟਰੋਲ। ਉਹਨੇ ਆਪੇ ਕਿਹਾ ਮੇਰੇ ਕੋਲ ਕੰਟਰੋਲ ਨਹੀਂ ਹੋਈ ਗੱਡੀ, ਆਪ ਕਿਹਾ ਉਹਨੇ।
ਅੱਛਾ, ਆਪ ਕਿਹਾ।
ਹਾਂ, ਕਹਿੰਦਾ ਮੇਰੇ ਕੋਲ ਗੱਡੀ ਨਹੀਂ ਕੰਟਰੋਲ, ਸਿਆਣਾ ਬਿਆਣਾ ਉਹ। ਕਹਿੰਦਾ ਕੋਈ ਗੱਲ ਨਹੀਂ, ਮੁੰਡੇ ਦਾ ਬਚਾਅ ਹੋ ਗਿਆ।
ਅੱਛਾ, ਇੰਨੀ ਗੱਲ ਉਹ ਕਹਿੰਦਾ ਕਿ ਮੇਰੇ ਤੋਂ ਵੀ ਕੰਟਰੋਲ ਨਹੀਂ ਹੋਈ।
ਹਾਂ, ਮੇਰੇ ਤੋਂ ਕੰਟਰੋਲ ਨਹੀਂ ਹੋਈ ਗੱਡੀ।
ਹਾਂ, ਤੇ ਮੈਂ ਜੋ ਵੀ ਇਲਾਜ ਆ, ਕੀ ਕਹਿੰਦਾ ਮੈਂ?
ਹਾਂ, ਉਹ ਕਹਿੰਦਾ ਵੀ ਜੋ ਵੀ ਹੈਗਾ, ਮੈਂ ਬੱਚਾ ਬਚ ਗਿਆ, ਮੈਂ ਜੋ ਵੀ ਇਹਦਾ ਖਰਚਾ ਹੋਏਗਾ ਮੈਂ ਭਰਾਂਗਾ। ਠੀਕ ਹੈ ਨੀ? ਮੈਨੂੰ ਤੇ ਆਪੇ ਅਟੈਕ ਹੋ ਚੱਲਿਆ, ਮੇਰਾ ਤਾਂ ਮੁੰਡਾ ਵੱਡਾ ਘਰ ਨੂੰ ਅੰਦਰ ਨੂੰ ਲੈ ਕੇ ਗਿਆ। ਮੈਨੂੰ ਤੈਨੂੰ ਪਤਾ ਮੈਂ ਕੋ ਦੇਖਿਆ ਨਹੀਂ ਜਾਂਦਾ ਸੀਨ।
ਇੱਥੇ ਹੋਰ ਵੀ ਹਾਦਸੇ ਹੁੰਦੇ ਆ?
ਇੱਥੇ ਅੱਗੇ ਉਦੋਂ ਤੇਰੇ ਸਾਹਮਣੇ ਹੋਇਆ ਕਿ ਨਹੀਂ? ਉਦੋਂ ਵੀ ਤੂੰ ਰੌਲਾ ਪਾਇਆ ਸੀ ਵੀ ਇੱਥੇ ਬ੍ਰੇਕਰ ਬਣਨੇ ਚਾਹੀਦੇ ਆ। ਮੈਂ ਤੇ ਜਦੋਂ ਸੜਕ ਬਣੀ ਸੀ ਨਾ, ਮੈਂ ਉਦੋਂ ਵੀ ਕਿਹਾ ਸੀ, ਮੈਂ ਕਿਹਾ ਇੱਥੇ ਬ੍ਰੇਕਰ ਬਣਨੇ ਚਾਹੀਦੇ ਆ, ਪਰ ਇਹ ਸਰਕਾਰ ਨੇ ਨਹੀਂ ਸੁਣਿਆ।
ਕਿੰਨੇ ਕੁ ਐਕਸੀਡੈਂਟ ਹੁੰਦੇ ਸੀ?
ਹੁੰਦੇ ਹੀ ਰਹਿੰਦਾ ਇੱਥੇ। ਜਿਹੜਾ ਦੀਨਾ ਨਗਰੋਂ ਆਉਂਦਾ ਉਹ ਵੀ ਇੱਥੇ ਵਿੱਚ ਵੜਦਾ, ਜਿਹੜਾ ਦੋਦਮਾ ਤੋਂ ਆਉਂਦਾ ਉਹ ਵੀ ਇੱਥੇ ਵਿੱਚ ਵੱਜਦੇ।
ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਲੋਕਾਂ
ਨੁਕਸਾਨ ਹੁੰਦਾ, ਸਰਕਾਰ ਨੂੰ ਸੋਚਣਾ ਚਾਹੀਦਾ ਆ
ਕਿ ਇੱਥੇ ਕੋਈ ਨਾ ਕੋਈ ਬੱਤੀਆਂ, ਚੌਂਕ ਕੋਈ ਬਣਾਉਣਾ ਚਾਹੀਦਾ।
ਹਾਂ, ਬ੍ਰੇਕਰ ਬਣਨੇ ਹੋਣ, ਹੌਲੀ ਹੌਲੀ ਅਗਲੇ ਜਾਣ। ਠੀਕ ਹੈ ਕਿ ਨਹੀਂ?
ਜੀ ਜੀ ਜੀ।